ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikMail Punjabi TV। ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ ਖਬਰਾਂ ਉਸੇ ਵੇਲੇ ਉਸੇ ਟਾਈਮ ਤੁਹਾਡੇ ਮੋਬਾਈਲ ਤੇ। ਜ਼ਿੱਦ ਕਰੋ ਤੇ ਦੁਨੀਆ ਬਦਲੋ, ਇਸੇ ਸੋਚ ਦੇ ਨਾਲ ਨਿਰਮਲ ਸਿੰਘ ਰੇਹਲ ਨੇ 6 ਸਾਲ ਪਹਿਲਾਂ ਇੱਕ ਮੁਹਿੰਮ ਸ਼ੁਰੂ ਕੀਤੀ ਸੀ। ਇੱਕ ਜ਼ਿੱਦ, GOLDEN TEMPLE ਯਾਨੀ ਕਿ ਸ਼੍ਰੀ ਹਰਿਮੰਦਰ ਸਾਹਿਬ ਜਾਣ ਦੀ ਜ਼ਿੱਦ, ਉਹ ਵੀ ਟ੍ਰੇਨ ਦੇ ਉੱਤੇ। ਇਸ ਜ਼ਿੱਦ ਨੂੰ 6 ਸਾਲ ਪਹਿਲਾਂ ਕੁਝ ਇਸ ਤਰੀਕੇ ਦੇ ਨਾਲ ਸ਼ੁਰੂ ਕੀਤਾ ਗਿਆ ਸੀ। ਨਿਰਮਲ ਸਿੰਘ ਰੇਹਲ ਪਿਛਲੇ 6 ਸਾਲ ਤੋਂ ਇਸੇ ਪਹਿਰਾਵੇ 'ਚ ਨਜ਼ਰ ਆਉਂਦੇ ਸੀ। ਉਹਨਾਂ ਨੇ ਆਪਣੀ ਗੱਡੀ ਦੇ ਉੱਤੇ ਵੀ ਪੱਕੇ ਪੋਸਟਰ ਲਾ ਦਿੱਤੇ ਸੀ। ਚਾਹੇ ਵਿਆਹ ਹੋਵੇ, ਸ਼ਾਦੀ ਹੋਵੇ ਜਾਂ ਕੋਈ ਵੀ ਹੋਰ ਫੰਕਸ਼ਨ, ਜਿੱਥੇ ਵੀ ਜਾਣਾ ਇਸੇ ਪਹਿਰਾਵੇ 'ਚ ਜਾਣਾ, ਕਿਉਂਕਿ ਇਹਨਾਂ ਦੀ ਇੱਕੋ ਜ਼ਿੱਦ ਸੀ ਕਿ ਇਹ ਸ਼੍ਰੀ ਹਰਿਮੰਦਰ ਸਾਹਿਬ ਜਾਣਾ ਚਾਹੁੰਦੇ ਨੇ, ਉਹ ਵੀ ਟ੍ਰੇਨ ਦੇ ਵਿੱਚ, ਕਿਉਂਕਿ ਨਵਾਂ ਸ਼ਹਿਰ ਤੋਂ ਸ਼੍ਰੀ ਹਰਿਮੰਦਰ ਸਾਹਿਬ ਟ੍ਰੇਨ ਤੇ ਜਾਣ ਦਾ ਕੋਈ ਜ਼ਰੀਆ ਨਹੀਂ ਸੀ। ਇਸੇ ਵਜ੍ਹਾ ਦੇ ਨਾਲ ਇਸ ਟ੍ਰੇਨ ਨੂੰ ਚਾਲੂ ਕਰਨ ਦੀ ਮੰਗ ਉਹ ਪਿਛਲੇ 6 ਸਾਲ ਤੋਂ ਕਰ ਰਹੇ ਸਨ, ਪਰ ਆਖਰਕਾਰ ਉਹਨਾਂ ਦੀ ਮਿਹਨਤ ਰੰਗ ਲੈ ਕੇ ਆਈ। ਇਸ ਸ਼ਖਸ ਦੀ ਜ਼ਿੱਦ ਨੇ ਸ਼ੁਰੂਆਤ ਕਰਵਾ ਦਿੱਤੀ ਹੈ ਉਸ ਟ੍ਰੇਨ ਜੋ ਨਵਾਂ ਸ਼ਹਿਰ ਤੋਂ ਅੰਮ੍ਰਿਤਸਰ ਸਾਹਿਬ ਵਾਸਤੇ ਚੱਲੇਗੀ। ਤੁਸੀਂ ਆਪ ਹੀ ਸੁਣੋ ਇਸ ਸ਼ਖਸ ਦੀ ਜ਼ੁਬਾਨੀ ਕਿਸ ਤਰੀਕੇ ਦੇ ਸੀ ਸੰਘਰਸ਼ ਦੀ ਰਾਹ।
ਔਰ ਮੈਂ ਇਹ ਕਾਜ਼ ਦੀ ਸੇਵਾ ਕਰਨੀ ਹੀ ਕਰਨੀ ਹੈ। ਔਰ ਇਸ ਗੱਲ ਨੂੰ ਚੰਦੂ ਮਾਜਰਾ ਜੀ ਜਾਂ ਮੌਜੂਦਾ ਲੀਡਰਾਂ ਨੇ ਸੋਚਿਆ ਕਿ ਇਹ ਬਹੁਤ ਅਹਿਮੀਅਤ ਗੱਲ ਹੈ ਔਰ ਸਾਡੇ ਲਾਇਕ ਹੈ ਔਰ ਸਾਡੇ ਸੇਵਾ ਵਾਸਤੇ ਹੈ ਔਰ ਇਹ ਰੇਲ ਗੱਡੀ ਅਸੀਂ ਹੁਣ ਚਲਾਵਾਂਗੇ, ਤੇ ਉਹਨਾਂ ਨੇ ਇਹਦਾ ਮਨ ਦੇ ਵਿੱਚ ਧਾਰ ਕੇ ਰੇਲ ਗੱਡੀ ਚਲਾਉਣ ਦਾ ਹੁਕਮ ਦੋ ਵਾਰ ਕੀਤਾ ਸੀ, ਪਰ ਤੀਜੀ ਵਾਰ ਤਾਂ ਹੁਣ ਕਾਮਯਾਬੀ ਸਾਨੂੰ ਪੂਰੀ ਮਿਲੇ ਹੀ ਗਈ ਹੈ। ਔਰ ਟਾਈਮ ਟੇਬਲ ਪੱਤਰਕਾਰਾਂ ਦੇ ਵਿੱਚ ਪ੍ਰੈਸ ਕਾਨਫਰੰਸ ਪੂਰੀ ਚੰਗੀ ਤਰ੍ਹਾਂ ਹੋ ਗਈ ਹੈ। ਔਰ ਇਹਦੇ ਬਾਵਜੂਦ ਮੈਂ ਖੁਸ਼ੀ ਵਿੱਚ ਸਾਰਿਆਂ ਅੱਗੇ ਬੇਨਤੀ ਕਰਦਾ ਕਿ ਰੇਲਵੇ ਸਟੇਸ਼ਨ ਤੇ ਹਰ ਰੋਜ਼ ਟ੍ਰੇਨ ਚੱਲਣੀ ਹੈ, ਤੁਸੀਂ ਆਪਣੀ ਟਿਕਟ ਲਓ 30 ਰੁਪਏ ਦੀ ਤੇ ਰੇਲਵੇ ਸਟੇਸ਼ਨ ਤੋਂ ਨਵਾਂ ਸ਼ਹਿਰ ਤੋਂ ਅੰਮ੍ਰਿਤਸਰ ਪਹੁੰਚੋ। ਜੀਜੋ ਤੋਂ ਵੀ ਇਹੀ ਟ੍ਰੇਨ ਜਾਣੀ ਹੈ, ਰਾਹੋਂ ਤੋਂ ਵੀ ਇਹੀ ਟ੍ਰੇਨ ਆਉਣੀ ਹੈ, ਇੱਥੋਂ ਸਿੱਧੀ ਰਵਾਨਗੀ ਹੋਣੀ ਹੈ।
ਰੀਅਲ ਸਾਹਿਬ, ਕਿੰਨਾ ਸਾਲ ਤੁਸੀਂ ਮਿਹਨਤ ਕੀਤੀ ਇਸ ਕੰਮ ਵਾਸਤੇ?
ਸਰ ਜੀ, ਮੈਂਨੇ ਮਿਹਨਤ ਕੀ ਹੈ, 6 ਸਾਲ ਹੋ ਗਏ, 2013 ਦਾ ਮੈਂ ਲੱਗਿਆ ਹੋਇਆ ਹੈ। ਔਰ ਇਹਦੇ ਵਿੱਚ ਉਹਦੇ ਬਾਅਦ ਮੈਂ ਜੋ ਹੈ ਪਿੱਛਾ ਮੁੜ ਕੇ ਮੈਂ ਨਹੀਂ ਦੇਖਿਆ ਔਰ ਜੋ ਵੀ ਮੇਰਾ ਦਿਲ ਕਰਦਾ ਸੀ ਮੈਂ ਹਰ ਵਕਤ ਆਪਣੀ ਗੱਡੀ ਦੇ ਉੱਪਰ ਲੈ ਕੇ ਹੀ ਘੁੰਮਦਾ ਸੀਗਾ। ਜਿੱਥੇ ਵੀ ਜਾਣਾ, ਵਿਆਹ 'ਚ ਜਾਣਾ, ਸ਼ਾਦੀ ਜਾਣਾ, ਭੰਗੜਾ ਪਾਉਣਾ, ਨੱਚਣਾ, ਕਿਸੇ ਨਾਲ ਗੱਲਬਾਤ ਕਰਨੀ, ਖਾਸ ਕਰਕੇ ਮੈਂ ਆਪਣਾ ਰੂਪ ਜ਼ਰੂਰ ਸਾਰਿਆਂ ਨੂੰ ਦਿਖਾਉਂਦਾ ਸੀ। ਔਰ ਮੈਂ ਇਹਦੇ ਤੇ ਫਿਦਾ ਹੋ ਗਿਆ ਸੀ ਕਿ ਮੈਂ ਟ੍ਰੇਨ ਦਾ ਸਫ਼ਰ ਲੋਕਾਂ ਨੂੰ ਕਰਾਉਣਾ ਹੀ ਕਰਾਉਣਾ ਆ, ਹਰਿਮੰਦਰ ਸਾਹਿਬ ਮੱਥਾ ਟੇਕਣਾ ਹੀ ਟੇਕਣਾ।
ਤੁਹਾਡੇ
ਮੈਂ ਪਰਮਜੀਤ ਨਵਾਂ ਸ਼ਹਿਰ ਤੋਂ ਹਾਂ।
ਹਾਂਜੀ।
ਤੇ ਸਾਡੇ ਰੀਅਲ ਸਾਹਿਬ ਉਹਨਾਂ ਨੇ ਪਿਛਲੇ 6 ਸਾਲ ਤੋਂ ਇਹ ਮਿਹਨਤ ਕਰ ਰਹੇ ਸੀ, ਬਹੁਤ ਸਟਰਗਲ ਕੀਤਾ ਇਹਨਾਂ ਨੇ। ਇਹਨਾਂ ਦੀ ਜਿਹੜੀ ਇਹ ਸੇਵਾ ਆ ਫਲ ਆਈ ਆ। ਗੱਡੀ ਜਿਹੜੀ 15 ਜਨਵਰੀ ਨੂੰ ਹਰਿਮੰਦਰ ਸਾਹਿਬ ਲਈ ਦਰਸ਼ਨ ਲਈ ਜਾਇਆ ਕਰੇਗੀ ਤੇ ਇਹਨਾਂ ਦੇ ਜਾਣੀ ਕਿ ਮੇਨ ਜਿਹੜਾ ਯੋਗਦਾਨ ਆ ਰੀਅਲ ਸਾਹਿਬ ਦਾ ਹੈ, ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਮੇਰਾ ਨਾਮ ਕਮਲ ਕੌਸ਼ਲ।
ਜੀ, ਕਿੱਥੇ ਰਹੋ?
ਮੈਂ ਨਵਾਂ ਸ਼ਹਿਰ ਦਾ ਰਹਿਣ ਵਾਲਾ, ਰਿਟਾਇਰਡ ਬੈਂਕਰ ਹਾਂ।
ਨਵਾਂ ਸ਼ਹਿਰ ਦੇ? ਠੀਕ ਹੈ।
ਔਰ ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਕਿ ਇਹ ਸਰਦਾਰ ਜੀ ਦੀ ਮਿਹਨਤ ਨਾਲ ਜਾਂ ਹੋਰ ਸਾਥੀਆਂ ਦੀ ਮਿਹਨਤ ਦੇ ਨਾਲ ਇਹ ਜਿਹੜੀ ਗੱਡੀ ਚੱਲੀ ਹੈ, ਇਹਦਾ ਓਵਰਆਲ ਅੱਛਾ ਇੰਪੈਕਟ ਪਊਗਾ, ਵਧੀਆ ਇਹ ਗੱਲ ਰਹੂਗੀ। ਕਿਰਾਏ ਦੇ ਵਿੱਚ ਜਿਹੜੇ ਬੰਦੇ ਅੰਮ੍ਰਿਤਸਰ ਸਾਈਡ ਤੇ ਬਿਆਸ ਜੀ ਜਾਂ ਅਦਰਵਾਈਜ਼ ਜਾਣਾ ਚਾਹੁੰਦੇ ਆ, ਉਹਨਾਂ ਨੂੰ ਇੱਕ ਸਿੱਧੀ ਟ੍ਰੇਨ ਮਿਲ ਜਾਏਗੀ ਘੱਟ ਕਿਰਾਏ ਤੇ। ਔਰ ਕਿੱਥੇ ਬੱਸ ਦੇ ਵਿੱਚ ਤੁਸੀਂ ਜਾਂਦੇ ਹੋ, 100-150 ਰੁਪਈਆ ਕਿਰਾਇਆ ਲੱਗਦਾ ਤੇ ਗੱਡੀ ਦੇ ਵਿੱਚ 30 ਰੁਪਈਏ ਕਿਰਾਇਆ ਲੱਗੇਗਾ। ਔਰ ਬਹੁਤੀਆਂ ਬੱਸਾਂ ਤੋੜ ਮੋੜ ਨਹੀਂ ਹੋਣਗੀਆਂ, ਆਹ ਨਹੀਂ ਜੀ ਇੱਧਰੋਂ ਫੜਾ, ਇੱਥੋਂ ਫੜੋ, ਫਿਰ ਉੱਥੋਂ ਫੜੋ।